ਹਾਂਜੀ ਬਾਬਾ ਜੀ, ਗੁੜ ਕਿਵੇਂ ਤਿਆਰ ਕਰਦੇ ਫਿਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਤੁਸੀਂ ਗੁੜ ਤਿਆਰ ਕਰਦੇ ਜੀ?
ਹਾਂਜੀ।
ਤੇ ਗੁੜ ਬਣਾਉਣ ਦੀ ਵਿਧੀ ਦੱਸੋ ਜੀ, ਕਿੱਦਾਂ ਤਿਆਰ ਕਰਦੇ?
ਵੀਰ ਜੀ, ਗੁੜ ਬਣਾਉਣ ਦੀ ਇਹ ਵਿਧੀ ਆ ਜੀ, ਸਾਲ ਦੀ ਫਸਲ ਆ ਵੀਰ ਜੀ। ਸਾਲ ਬਾਅਦ ਤੋਂ ਜਾ ਕੇ ਵੀਰ ਜੀ ਇਹ ਗੰਨਾ ਤਿਆਰ ਹੁੰਦਾ ਏ। ਫਿਰ ਜਾ ਕੇ ਵੀਰ ਜੀ ਇਹਨੂੰ ਵੇਲਣੇ ਥਾਣੀ ਪੀੜ ਕੇ ਇਹਦਾ ਜੂਸ ਕੱਢ ਕੇ ਰੋਹ ਬਣਾ ਕੇ ਫਿਰ ਵੀਰ ਜੀ ਕੜਾਹੀ 'ਚ ਬਾਲ ਕੇ ਕੋਈ ਅਰਗੋਂ ਫਿਰ ਵੀਰ ਜੀ ਗੁੜ ਆਪਣਾ ਜਿਹੜਾ ਦੇਸੀ ਪਿਓਰ ਗੁੜ ਆ ਜੀ, ਇਹ ਤਿਆਰ ਹੋ ਹੋ ਜਾਂਦਾ ਜੀ। ਸਾਲ ਦੀ ਸਾਡੀ ਭਾਜੀ ਗਰੰਟੀ ਹੈ ਜੀ। ਚਾਹ ਫੁੱਟ ਜੇ, ਦੁੱਧ 'ਚ ਪਾਇਆ ਫੁੱਟ ਜੇ ਗੁੜ ਆਪਣਾ, ਤੇ ਦੂਜਾ ਗੁੜ ਪਿਘਲ ਜੇ ਗਰਮੀ 'ਚ, ਸਾਡੀ ਜੀ ਸਾਲ ਦੀ ਗਰੰਟੀ ਹੈ ਜੀ।
ਠੀਕ ਹੈ ਜੀ।
ਬਾਕੀ ਵੀਰਾਂ ਦੇ ਭੈਣ ਭਰਾਵਾਂ ਦੇ ਗਾੜੀ ਇਹ ਬੇਨਤੀ ਹੈ ਜੀ, ਵੀਰ ਜੀ ਸਾਰੀ ਮਿਹਨਤ ਕਰਨ ਤੇ ਸਾਰੇ ਵੀਰ ਨਸ਼ੇ ਤੋਂ ਨਿਸ਼ਟਾਕ ਹੋ ਗਏ ਤੇ ਇਸ ਚੀਜ਼ ਬਾਰੇ ਵਾਧਾ ਕਰਨ, ਮਿਹਨਤ ਕਰਕੇ ਆਪਦੀ ਮਾਲਕ ਦੀ ਕਿਰਪਾ ਨਾਲ ਸਰੀਰ ਤੰਦਰੁਸਤ ਰਹਿੰਦਾ ਵੀਰ ਜੀ।
ਬਿਲਕੁਲ ਜੀ,
ਬਾਕੀ ਬਾਬੇ ਹਰਨਾਮ ਸਿੰਘ ਦੀ, ਬਾਬੇ ਵੀਰ ਸਿੰਘ ਦੀ ਬਹੁਤ ਜ਼ਿਆਦਾ ਕਿਰਪਾ, ਬੜੇ ਭੈਣ ਭਰਾਵਾਂ ਦਾ ਸੰਯੋਗ ਆ ਜੀ। ਬਹੁਤ ਜ਼ਿਆਦਾ ਵੀਰ ਦੂਰੋਂ ਨੇੜਿਓਂ ਆਉਂਦੇ ਆਪਣੇ ਤੋਂ ਗੁੜ ਲੈਣ ਵੀਰ ਜੀ। ਚਾਰ ਸਾਲ ਹੋ ਚਲੇ ਵੀਰ ਜੀ। ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਵੀਰ ਜੀ, ਪਿੰਡ ਪਰਿੰਗੜੀ ਜੀ।
ਠੀਕ ਹੈ।
ਨਾਮ ਆਪਣਾ ਜਗਤਾਰ ਆ, ਸਨ ਆਫ ਸੇਵਕ ਸਿੰਘ, ਸ- ਅ, ਦਾਦਾ ਜੀ ਦਾ ਨਾਮ ਸਰਦਾਰ ਗੁਰਦੇਵ ਸਿੰਘ ਫੌਜੀ।
ਠੀਕ ਹੈ ਜੀ।
ਪਿੰਡ ਪਰਿੰਗੜੀ ਜੀ ਵੀਰ ਜੀ। ਚੁਰਾਨਵੇਂ ਛੇ ਅੜਤਾਲੀ ਬਵੰਜਾ ਤਿੰਨ ਹਰੀਕੇ ਰੋਡ ਪਰਿੰਗੜੀ ਮੋਬਾਈਲ ਨੰਬਰ ਵੀਰ ਜੀ ਆਪਣਾ।
ਠੀਕ ਹੈ ਜੀ।
ਜਦੋਂ ਮਰਜ਼ੀ ਵੀਰ ਜੀ ਆਓ, ਦੇਸੀ ਗੁੜ ਲੈ ਕੇ ਇੱਥੋਂ ਜੀ ਜਾਓ।
ਬਹੁਤ ਵਧੀਆ ਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।